ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rana TV ਤੇ। ਜੇ ਤੁਸੀਂ ਸਾਡਾ YouTube channel subscribe ਨਹੀਂ ਕੀਤਾ ਤਾਂ ਮੇਰਾ ਭਰਾ YouTube ਤੇ ਜਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। Facebook ਤੇ ਬਈ Rana TV ਆ, ਉੱਥੇ ਜਾ ਕੇ ਵੀ ਮੇਰਾ ਭਰਾ ਫੋਲੋ ਕਰ ਲਓ। ਐਡ ਨੰਬਰ ਬਈ ਥੱਲੇ ਸਾਡੇ ਸਕਰੀਨ ਤੇ ਚੱਲਦੇ ਆ, ਕੋਈ ਵੀ ਐਡ ਕਰਵਾਉਣੀ ਆ ਸਾਨੂੰ ਇਹਨਾਂ ਨੰਬਰਾਂ 'ਤੇ ਸੰਪਰਕ ਕਰ ਸਕਦੇ ਆ। ਤੇ ਅੱਜ ਬਈ ਅਸੀਂ ਆਪਣੇ ਪਿੰਡ, ਪਿੰਡ ਸੁਖਾਨੰਦ, ਜ਼ਿਲ੍ਹਾ ਸਾਨੂੰ ਮੋਗਾ ਲੱਗ ਜਾਂਦਾ, ਤਹਿਸੀਲ ਬਾਘਾ ਪੁਰਾਣਾ। ਤੇ ਅੱਜ ਬਾਈ ਕੋਲੇ ਇੱਕ ਭਲੂਣ ਵਹਿੜ ਵਿਕਾਊ ਸੀਗੀ, ਬਾਕੀ ਲੈਨੇ ਆ ਬਾਈ ਤੋਂ ਡਿਟੇਲ। ਆਈਂ ਵੀਰੇ, ਕੀ ਨਾਮ ਵੀਰੇ ਆਪਣਾ?
ਸਤਨਾਮ ਸਿੰਘ ਜੀ।
ਠੀਕ ਹੈ, ਤੇ ਸਤਨਾਮ ਬਾਈ ਕੀ ਡਿਟੇਲ ਆਪਣੀ ਵਹਿੜ ਦੀ, ਕਿੰਨੇ ਕੁ ਦਿਨਾਂ ਦੀ ਕੱਚੀ ਆ ਹਜੇ?
ਇਹ 10 ਕੁ ਦਿਨ ਲੈਂਦੀ ਆ ਜੀ।
10 ਦਿਨਾਂ ਦੀ ਕੱਚੀ ਆ ਹਜੇ?
ਹਾਂਜੀ।
ਠੀਕ ਹੈ, ਤੇ ਇਹਦੀ ਮਦਰ ਦਾ ਰਿਕਾਰਡ ਕਿੰਨਾ ਸੀ ਵੀਰੇ?
ਰਿਕਾਰਡ ਬਹੁਤ ਵਧੀਆ ਸੀ, 13-14 ਕਿਲੋ ਲੀਟਰ, 13-14 ਲੀਟਰ ਦੁੱਧ ਦਿੰਦੀ ਸੀ ਆਪਣੇ ਘਰੇ ਜੀ।
ਠੀਕ ਹੈ, ਠੀਕ ਹੈ।
ਹਾਂਜੀ।
ਠੀਕ ਹੈ।
ਇਹ ਪਹਿਲੇ ਸੂਏ ਆ ਜੀ।
ਠੀਕ ਹੈ, ਪਹਿਲੇ ਸੂਏ ਸੂਣਾ, 10 ਦਿਨਾਂ ਦੀ ਕੱਚੀ ਆ ਹਜੇ।
ਹਾਂਜੀ।
ਠੀਕ ਹੈ।
ਇਹ ਸੀਲ ਬਹੁਤ ਆ ਜੀ।
ਠੀਕ ਹੈ, ਠੀਕ ਹੈ।
ਹਾਂਜੀ।
ਠੀਕ ਹੈ ਬਈ, ਤੁਸੀਂ ਦੇਖ ਸਕਦੇ ਆ ਸੀਲ ਠੰਡੀ ਬਈ ਪੂਰੀ ਆ। ਆ ਬਾਈ ਹੱਥ ਮਾਰੀ ਜਾਂਦਾ, ਬਾਕੀ ਅਸੀਂ ਓਪਰੇ ਬੰਦਿਆਂ ਵੀ ਕੋਈ ਭੂਰਾ ਹਿੱਲ ਚੁੱਲ ਨਹੀਂ ਕੀਤੀ। ਤੇ ਬਾਕੀ ਇਹ 10 ਦਿਨਾਂ ਦੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ ਬਈ। ਹਵਾਨਾ ਵਧੀਆ ਤਿਆਰ ਕਰਦੀ ਆਉਂਦੀ ਆ ਕਰਮਾਂ ਵਾਲੀ। ਬਾਕੀ ਤੁਸੀਂ ਮਾੜਾ ਤੋਰ ਕੇ ਦਿਖਾ ਦੀ ਵੀਰੇ। ਬਾਕੀ ਥਣ ਤੁਹਾਨੂੰ ਬਹੁਤ ਸੋਹਣਾ ਲੱਗਿਆ ਬਾਈ, ਤੁਸੀਂ ਦੇਖ ਸਕਦੇ ਆ ਇੱਕੋ ਹੀ ਦੂਰੀ ਤੇ, ਕੋਈ ਭੂਰਾ ਫੋੜ ਛਾਂਗ ਨਹੀਂ। ਬਾਕੀ ਤੁਹਾਨੂੰ ਤੋਰਾ ਦਿਖਾ ਦਿੰਦੇ ਆ।
ਪਿਓਰ ਸਾਹੀਵਾਲ ਆ ਜੀ।
ਸਾਹੀਵਾਲ ਤੁਸੀਂ ਦੇਖ ਸਕਦੇ ਆ ਅੱਗੇ। ਬਾਕੀ ਤੁਸੀਂ ਦੇਖ ਸਕਦੇ ਆ ਮੂੰਹ ਮੱਥੇ ਦੀ ਚੰਗੀ ਆ, ਥੋੜੇ ਬਈ ਸਿੰਗ ਜ਼ਰੂਰ ਆਉ, ਠੰਡੀ ਸੀਲ ਆ ਬਈ, ਉਹੋ ਜਿਹੀ ਨਹੀਂ ਕੋਈ ਕੌੜ ਕੂੜ ਨਹੀਂ, ਜਮਾਂ ਪੂਰਾ ਠੰਡੀ ਸੀਲ ਪੂਰੀ ਆ। ਬਾਈ ਨੇ ਪਹਿਲਾਂ ਹੱਥ ਮਾਰ ਕੇ ਵੀ ਦਿਖਾ ਤੇ, ਬਾਕੀ ਤੁਸੀਂ ਦੇਖ ਸਕਦੇ ਆ, ਅੰਦਾਜ਼ਾ ਉਸ ਹਿਸਾਬ ਨਾਲ ਲਾਇਓ ਬਈ ਤੁਸੀਂ। ਹਜੇ 10 ਦਿਨਾਂ ਦੀ ਬਈ ਕੱਚੀ ਆ, ਤੁਸੀਂ ਦੇਖ ਸਕਦੇ ਆ। ਹਵਾਨਾ ਬਈ, ਹਵਾਨੇ ਧੱਕ ਗਾਂਹ ਨੂੰ ਹੋਏ ਪਛਾਂ ਨੂੰ ਹੋਏ ਥੋੜੀ ਘੱਟ ਆ, 10 ਦਿਨਾਂ ਦੀ ਕੱਚੀ ਕਰਕੇ। ਹਵਾਨੇ 'ਚ ਹਜੇ ਵਲ ਢਿੱਲਾਂ ਬਈ ਹਜੇ ਪੂਰੀਆਂ, ਤੁਸੀਂ ਦੇਖ ਸਕਦੇ ਆ ਹਵਾਨੇ 'ਚ ਵਲ ਢਿੱਲਾਂ ਹਜੇ ਪੂਰੀਆਂ। ਹਜੇ ਇਹਨੇ ਕਰਮ ਵਾਲੀ ਨੇ ਰੰਗ ਦਾ ਰੰਗ ਦਿਖਾਉਣਾ, ਹਜੇ 10 ਦਿਨਾਂ ਦੇ ਵਿੱਚ ਇਹਨੇ ਪੂਰਾ ਹਵਾਨਾ ਤਿਆਰ ਕਰ ਜਾਣਾ ਬਈ। ਬਾਕੀ ਆਪਾਂ ਬਾਈ ਤੋਂ ਪੁੱਛ ਲੈਂਦੇ ਆ ਬਈ ਡਿਮਾਂਡ ਡਮੂੰਡ ਕਿੰਨੀ ਕਰਦੇ ਆ। ਬਾਕੀ ਤੁਹਾਨੂੰ ਨੇੜ ਤੋਂ ਦਿਖਾ ਦਿੰਦੇ ਆ ਬਈ। ਥਣ ਥੁਣ ਤੁਸੀਂ ਦੇਖ ਸਕਦੇ ਆ, ਹਵਾਨਾ ਦੇਖ ਸਕਦੇ ਆ ਬਈ। ਹਵਾਨੇ ਦੇ ਵਿੱਚ ਤੁਸੀਂ ਵਲ ਢਿੱਲਾਂ ਦੇਖ ਸਕਦੇ ਆ, ਹਜੇ ਬਹੁਤ ਵਲ ਢਿੱਲ ਪਈ ਆ ਬਈ ਹਵਾਨੇ 'ਚ, ਤੇ ਕੋਈ ਭੋਰਾ ਫੋੜ ਛਾਂਗ ਨਹੀਂ, ਤੁਸੀਂ ਦੇਖ ਸਕਦੇ ਆ। ਚਾਰ ਥਣ ਆ, ਨਿਖੜਵੇਂ ਥਣ ਆ ਬਈ ਜਮਾਂ। ਤੇ ਬਾਈ ਕੀ ਡਿਮਾਂਡ ਕਰਦੇ ਆ ਬਾਈ ਸਤਨਾਮ?
ਡਿਮਾਂਡ ਆਪਣੀ ਹੈਗੀ 70,000 ਦੀ ਜੀ।
70,000?
ਹਾਂਜੀ।
ਮਾਣ ਤਾਨ ਹੋ ਠੀਕ ਹੈ, 70,000 ਰੁਪਿਆ ਬਾਈ ਨੇ ਬਈ ਡਿਮਾਂਡ ਕੀਤੀ ਆ, ਕਹਿੰਦਾ ਵੀ ਆਏ ਗਏ ਦਾ ਮਾਣ ਤਾਨ ਕਰ ਦਾਂਗੇ।
ਮੌਕੇ ਤੇ ਮਾਣ ਤਾਨ ਕਰ ਦਿਆਂਗੇ ਜੀ।
ਤੇ ਠੀਕ ਹੈ, ਇੱਕ ਵੀਰੇ ਆਪਦਾ ਫੋਨ ਨੰਬਰ ਤੇ ਘਰ ਦਾ ਐਡਰੈਸ ਦੱਸ ਦਿਓ।
ਹਾਂਜੀ, ਆਪਣਾ ਫੋਨ ਨੰਬਰ ਹੈਗਾ 99157 ਜੀ 81340।
ਠੀਕ ਹੈ, ਇੱਕ ਵਾਰੀ ਹੋਰ ਬੋਲ ਦਿਓ।
99157 81340।
ਠੀਕ ਹੈ, ਤੇ ਘਰ ਆਪਣਾ ਡੇਰੇ ਵਾਲੀ ਸੜਕ ਤੇ?
ਡੇਰੇ ਵਾਲੀ ਸੜਕ ਤੇ, ਡੇਰੇ ਕੋਲੇ ਹੀ ਘਰ ਆ ਜੀ ਆਪਣਾ।
ਠੀਕ ਹੈ, ਡੇਰੇ ਵਾਲੀ ਸੜਕ ਤੇ ਬਾਈ ਦਾ ਬਈ ਘਰ ਹੈ। ਫੋਨ ਨੰਬਰ ਬਾਈ ਦਾ ਡਿਸਪਲੇ ਤੇ ਚੱਲੀ ਜਾਂਦਾ। ਜੇ ਕੋਈ ਸਾਥੋਂ ਦੱਸਣ ਨਹੀਂ ਹੋ ਕੋਈ ਕਮੀ ਪੇਸ਼ੀ ਰਹਿ ਗਈ ਹੋਵੇ, ਉਹ ਤੁਸੀਂ ਬਾਈ ਨਾਲ ਫੋਨ ਤੇ ਕੰਟੈਕਟ ਕਰ ਸਕਦੇ ਆ। ਤੇ ਇੱਕ ਮੇਰਾ ਭਰਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਤੇ ਮੇਰਾ ਭਰਾ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਾ ਬਟਨ ਜ਼ਰੂਰ ਦੱਬ ਲਿਆ ਕਰੋ, ਤਾਂ ਕਿ ਸਾਡੀਆਂ ਆਉਣ ਵਾਲੀਆਂ ਵੀਡੀਓ ਨੋਟੀਫਿਕੇਸ਼ਨ ਤੁਹਾਡੇ ਤੱਕ ਜ਼ਰੂਰ ਪਹੁੰਚ ਸਕੇ। ਮਿਲਦੇ ਆ ਬਾਈ ਨਵੀਂ ਵੀਡੀਓ ਦੇ ਨਾਲ। ਧੰਨਵਾਦ, ਰੱਬ ਰਾਖਾ।